ਹੇ ਗਾਇਸ, ਲੈ ਕੇ ਹਾਜ਼ਰ ਹਾਂ ਦੇਸੀ ਪੰਜਾਬੀ ਵਿੱਚ ਰੰਗਾਂ ਦੇ ਨਾਮ। ਉਨਾਬੀ ਮਰੂਨ, ਅਸਮਾਨੀ ਸਕਾਈ ਬਲੂ, ਆੜੂਆ ਪੀਚ, ਅੰਗੂਰੀ ਲਾਈਟ ਗ੍ਰੀਨ। ਇੱਟਾ ਰੋੜਾ ਰੰਗ ਜਿਹੜਾ ਹੁੰਦਾ ਆ, ਉਹਨੂੰ ਫਾਇਰ ਬ੍ਰਿਕ ਕਹਿੰਦੇ ਆ, ਇੱਟ ਵਰਗਾ ਰੰਗ। ਸਲੇਟੀ ਗ੍ਰੇ, ਸੰਤਰੀ ਔਰੰਜ, ਸਾਂਵਲਾ ਕਲਰ ਬਲੈਕਿਸ਼, ਸੁਨਹਿਰੀ ਗੋਲਡਨ, ਸੰਧੂਰੀ ਵਰਮੀਲੀਅਨ, ਸਰੋਂ ਫੁੱਲਾ ਜਿਹਨੂੰ ਅਸੀਂ ਕਹਿੰਦੇ ਸਰੋਂ ਦੇ ਰੰਗ ਮਸਟਰਡ ਕਲਰ। ਇਸੇ ਤਰ੍ਹਾਂ ਕਣਕ ਬੰਨਾ ਰੰਗ ਆ, ਕਣਕ ਵਰਗਾ ਵੀਟਿਸ਼ ਕਲਰ, ਕਾਲਾ ਬਲੈਕ, ਕਪਾਹੀ ਔਰਚਿਡ। ਕਪਾਹੀ ਕਲਰ ਦੇ ਵਿੱਚ ਤਿੰਨ ਤਰ੍ਹਾਂ ਦੇ ਫੁੱਲ ਹੁੰਦੇ ਆ, ਵਾਈਟ, ਯੈਲੋ, ਪਿੰਕ, ਬਰਾਊਨ। ਕੇਸਰੀ ਸੈਫਰਨ, ਖਾਕੀ, ਖਾਕੀ ਵਰਦੀ ਪੁਲਿਸ ਵਾਲੀ, ਖੱਟਾ ਡੈਫੋਡਿਲ ਕਲਰ ਹੁੰਦਾ ਖੱਟੇ ਰੰਗ ਦਾ, ਗੁਲਾਬੀ ਪਿੰਕ, ਗੁਲਾਨਾਰੀ ਡਾਰਕ ਮਜੈਂਟਾ, ਗੇਰੂਆ ਔਰਚ ਆਚਰ, ਘਿਓ ਲਾਈਟ ਗੋਲਡਨ, ਕਸਮੈਲਾ ਵਿਜੀ, ਘੁੱਗੀ ਰੰਗਾ ਡਵ ਕਲਰ, ਚਿੱਟਾ ਵਾਈਟ, ਚਾਂਦੀ ਰੰਗਾ ਸਿਲਵਰ ਕਲਰ, ਜਾਮਣੀ ਪਰਪਲ, ਜੈਤੂਨ ਆਲਿਵ ਆਇਲ, ਆਲਿਵ ਆਇਲ ਵਰਗਾ ਕਲਰ ਹੁੰਦਾ ਜੈਤੂਨ ਦਾ ਜਿਹੜਾ ਆ ਇਹ ਰੰਗ, ਜੈਤੂਨੀ ਰੰਗ ਵੀ ਹੁੰਦਾ ਥੋੜ੍ਹਾ ਜਿਹਾ, ਨਾ ਹਰਾ ਹੁੰਦਾ ਆ ਨਾ ਮੂੰਗੀਆ ਹੁੰਦਾ ਆ, ਤੇ ਵਿਚਲਾ ਜਿਹਾ ਕਲਰ ਹੁੰਦਾ ਹੈ ਜੈਤੂਨ ਦਾ। ਟਮਾਟਰੀ ਕਲਰ, ਟਮੈਟੋ ਕਲਰ, ਤੋਤਾ ਰੰਗੀ ਪੈਰਟ ਕਲਰ, ਤਾਂਬੇ ਰੰਗਾ ਬਰੋਜ਼ਨ ਕਲਰ, ਨੀਲਾ ਬਲੂ, ਜਾਮਣੀ ਨੀਲਾ ਇੰਡੀਗੋ, ਪੀਲਾ ਯੈਲੋ, ਫਿਰੋਜ਼ੀ ਟਰਕੋਇਜ਼ ਕਲਰ, ਫੌਜੀ ਰੰਗਾ ਆਰਮੀ ਕਲਰ, ਬਲੌਰੀ ਬੇਬੀ ਬਲੂ ਆਈ, ਬੈਂਗਣੀ ਵਾਇਲਟ ਕਲਰ, ਬੈਂਗਣ ਦਾ ਕਲਰ ਵਾਇਲਟ, ਬਸੰਤੀ ਔਰਚਿਡ ਕਲਰ ਹੀ ਆ। ਇਹਦੇ ਵਿੱਚ ਸਾਰੇ ਰੰਗ ਬਸੰਤ, ਮਤਲਬ ਕਿ ਸੂਟ ਇਸ ਤਰ੍ਹਾਂ ਦਾ ਹੋਣਾ, ਕੱਪੜਾ ਇਸ ਤਰ੍ਹਾਂ ਦਾ ਹੋਣਾ ਕਿ ਸਾਰੇ ਕਲਰ ਜਿਹਦੇ ਵਿੱਚ ਆ ਜਾਣਾ। ਬਸੰਤੀ, ਬਦਾਮੀ ਲਾਈਟ ਕੋਰਲ ਜਾਂ ਸੈਲਮਨ, ਬਰਗੰਡੀ ਨੂੰ ਬਰਗੰਡੀ ਕਹਿੰਦੇ ਆ, ਭੂਰਾ ਨੂੰ ਬਰਾਊਨ ਕਹਿੰਦੇ ਆ, ਮਿੱਟੀ ਰੰਗਾ ਕਲੇ ਕਲਰ, ਮੋਰ ਪੰਖੀਆ ਮੈਰਾਈਨ ਕਲਰ ਜਾਂ ਸੀ ਗ੍ਰੀਨ ਵੀ ਕਹਿ ਸਕਦੇ ਅਸੀਂ ਇਹਨੂੰ, ਮੂੰਗੀਆ ਡਾਰਕ ਗ੍ਰੀਨ ਹੁੰਦਾ ਆ। ਜਿਹੜਾ ਰੱਤਾ ਆ ਕ੍ਰਿਮਸਨ ਰੱਤਾ ਸਾਡੇ ਲਹੂ ਵਰਗਾ, ਜਿਹੜਾ ਲਾਲ ਕਲਰ ਆ ਰੈੱਡ ਕਲਰ ਆ। ਕ੍ਰਿਮਸਨ ਤੇ ਲਾਲ ਦੇ ਵਿੱਚ ਫਰਕ ਆ। ਸ਼ਰਦਈ ਬੋਲਡ ਸਿਆਨ ਜਾਂ ਟਰਕੁਇਜ਼, ਹਰਾ ਮੂੰਗੀਆ ਫੋਰੈਸਟ ਗ੍ਰੀਨ ਕਲਰ ਹੁੰਦਾ, ਕਰੀਮ ਆਫ ਵਾਈਟ ਹੁੰਦਾ ਆ। ਨਿੰਬੂਆ ਕਲਰ ਜਿਹੜਾ ਆ ਉਹ ਲਾਈਮ ਕਲਰ ਬੋਲਦੇ ਉਹਨੂੰ। ਚਟਕਾਊ ਰੰਗ ਜਿਹੜੇ ਹੁੰਦੇ ਨੇ ਬ੍ਰਾਈਟ।